ਅੱਜੇ ਖੂਬ ਸੂਚਨਾ ਤੇ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਦੀ ਵਿਸ਼ੇਸ਼ ਸ਼ਾਖਾ ਨੇ ਅੱਜ ਸਥਾਨਕ ਹਰਦੋਛਨੀਆਂ ਰੋਡ ਤੇ ਸਥਿਤ ਫਰੈਡ ਰੈਸਟੋਰੈਂਟ ਤੇ ਛਾਪਾ ਮਾਰਿਆ ਪੁਲਿਸ ਟੀਮ ਦੀ ਅਗਵਾਈ ਡੀਐਸਪੀ ਸਿਟੀ ਅਮਨਮੋਹਨ ਸਿੰਘ ਤੇ ਵਿਸ਼ੇਸ਼ ਸ਼ਾਖਾ ਦੇ ਇੰਚਾਰਜ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਕਾਰੇ ਸਨ ਡੀਐਸਪੀ ਮਨਮੋਹਨ ਸਿੰਘ ਨੇ ਮੌਕੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਹਰਦੋਛਨੀਆਂ ਰੋਡ ਤੇ ਬਾਈਪਾਸ ਨੇੜੇ ਇੱਕ ਰੈਸਟੋਰੈਂਟ ਵਿੱਚ ਮੁੰਡੇ ਅਤੇ ਕੁੜੀਆਂ ਅਕਸਰ ਆਉਂਦੇ ਰਹਿੰਦੇ ਨੇ ਰੈਸਟੋਰੈਂਟ ਦੇ ਉੱਪਰਲੇ ਕਮਰਿਆਂ ਨੂੰ ਅਸ਼ਲੀਲ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਇਸ ਮਾਮਲੇ ਸਬੰਧੀ ਕਈ ਸ਼ਿਕਾਇਤਾਂ ਮਿਲੀਆਂ ਸਨ ਜਿਸ ਤੋਂ ਬਾਅਦ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਇੱਕ ਘਰ ਵਿੱਚ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੈਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਵਨ ਤੇ ਹੁਣ ਕੁੱਝ ਸਪੜਤਾਲ ਕਰ ਰਹੇ ਹਾਂ। ਕਿਹਦਾ ਹੋਟਲ ਸੀ ਇਹਦਾ ਜੋ ਹੋਟਲ ਦੇ ਮਾਲਕ ਦਾ ਵੀ ਨਾਮ ਪਤਾ ਕਰਨਾ ਅਜੇ ਜੇ ਅਸੀਂ ਵੈਰੀਫਾਈ ਕਰਦੇ ਹਾਂ ਵੀ ਕੌਣ ਇਹਦਾ ਮਾਲਕ ਹੈ ਕਿ ਕਿਰਾਏ ਤੇ ਹੈ ਕਿ ਉਸਦਾ ਆਪਣਾ ਇਹ ਸਾਰਾ ਕੁਝ ਅਜੇ ਵੈਰੀਫਾਈ ਕਰਨਾ ਅਜੇ ਜਸਟ ਹੁਣੇ ਅਸੀਂ ਆਏ ਹਾਂ ਤੁਹਾਨੂੰ ਰੌਂਡ ਲਾਉਣੇ ਨੇ ਲੰਬੇ ਸਮੇਂ ਚੱਲਦਾ ਸਰ ਨਹੀਂ ਅਜੇ ਵੈਰੀਫਾਈ ਕਰਦੇ ਸੰਤੋ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇਹੀਂ ਐਕਸ਼ਨ ਟੇਕ ਕੀਤਾ ਬਿਲਕੁਲ ਕੀਤੀ ਜਾਂਦੀ ਜੀ ਨਾ ਹੋਟਲ ਦਾ ਸਰ ਕਿੰਨੀਆਂ ਕੁੜੀਆਂ ਕੁੜੀਆਂ ਚਾਰ ਲੜਕੇ ਤੇ ਚਾਰ ਲੜਕੀਆਂ ਫੋਟੋ ਦਿਨਾ ਕੀ ਸਰ ਨੋ ਹੋਟਲ ਦਾ ਨਾਮ ਤਾਂ ਕੋ ਮੜਾ ਜਲਾ ਹੈ ਬਾਹਰ ਫਰੈਂਡ ਦਾ ਕੋ ਬੋਰਡ ਜੇ ਛੋਟਾ ਜਿਹਾ ਹੈ ਤੇ ਬੇਸਿਕਲੀ ਘਰ ਹੀ ਹੈ ਘਰ ਨੂੰ ਥੋੜਾ ਉਹ ਤਾ ਹੈ ਮੋਦੀ ਜੀ ਸਹੀ ਤਰ੍ਹਾਂ ਚੱਜੂਗਾ ਜੀ ਹਾਂ ਸਾਡੇ ਤਰ੍ਹਾਂ ਚੱਜੂਗਾ ਅੱਜੇ ਖੂਬ ਸੂਚਨਾ ਤੇ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਦੀ ਵਿਸ਼ੇਸ਼ ਸ਼ਾਖਾ ਨੇ ਅੱਜ ਸਥਾਨਕ ਹਰਦੋਤ ਛਨੀਆਂ ਰੋਡ ਤੇ ਸਥਿਤ ਫਰੈਡ ਰੈਸਟੋਰੈਂਟ ਤੇ ਛਾਪਾ ਮਾਰਿਆ ਪੁਲਿਸ ਟੀਮ ਦੀ ਅਗਵਾਈ ਡੀਐਸਪੀ ਸਿਟੀ ਅਮਨਮੋਹ ਸਿੰਘ ਤੇ ਵਿਸ਼ੇਸ਼ ਾਖਾ ਦੇ ਇੰਚਾਰਜ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਕਾਰੇ ਸਨ ਡੀਐਸਪੀ ਮਨਮੋਹ ਸਿੰਘ ਨੇ ਮੌਕੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਹਰਦੋਤ ਛੋਨੀਆਂ ਰੋਡ ਤੇ ਬਾਈਪਾਸ ਨੇੜੇ ਇੱਕ ਰੈਸਟੋਰੈਂਟ ਵਿੱਚ ਮੁੰਡੇ ਅਤੇ ਕੁੜੀਆਂ ਅਕਸਰ ਆਉਂਦੇ ਰਹਿੰਦੇ ਨੇ ਰੈਸਟੋਰੈਂਟ ਦੇ ਉੱਪਰਲੇ ਕਮਰਿਆਂ ਨੂੰ ਅਸ਼ਲੀਲ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਇਸ ਮਾਮਲੇ ਸਬੰਧੀ ਕਈ ਸ਼ਿਕਾਇਤਾਂ ਮਿਲੀਆਂ ਸਨ ਜਿਸ ਤੋਂ ਬਾਅਦ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਇੱਕ ਘਰ ਵਿੱਚ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੈਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਵਨ ਤੇ ਹੁਣ ਕੁਝ ਸਪੜਤਾਲ ਕਰ ਰਹੇ ਹਾਂ। ਕਿ ਇਹ ਨਾਲ ਹੋ ਤੁਸੀਂ ਇਹਦਾ ਜੋ ਹੋਟਲ ਦੇ ਮਾਲਕ ਦਾ ਵੀ ਨਾਮ ਪਤਾ ਕਰਨਾ ਅਜੇ ਜੇ ਅਸੀਂ ਵੈਰੀਫਾਈ ਕਰਦੇ ਹਾਂ ਵੀ ਕੌਣ ਇਹਦਾ ਮਾਲਕ ਹੈ ਕਿ ਕਿਰਾਏ ਤੇ ਹੈ ਕਿ ਉਸਦਾ ਆਪਣਾ ਇਹ ਸਾਰਾ ਕੁਝ ਅਜੇ ਵੈਰੀਫਾਈ ਕਰਨਾ ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਰੌਂਡ ਲਾ ਰਹੇ ਹਾਂ ਲੰਬੇ ਸਮੇਂ ਚੱਲਦਾ ਸਰ ਨਹੀਂ ਅਜੇ ਵੈਰੀਫਾਈ ਕਰਦੇ ਸੰਤੋ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇਹੀਂ ਐਕਸ਼ਨ ਟੇਕ ਕੀਤਾ ਬਿਲਕੁਲ ਕੀਤੀ ਜਾਂਦੀ ਜੀ ਨਾਲ ਹੋਟਲ ਦਾ ਸਰ ਕਿੰਨੀਆਂ ਬੁੜੀਆਂ ਚਾਰ ਲੜਕੇ ਤੇ ਚਾਰ ਲੜਕੀਆਂ ਫੋਟੋ ਦਾ ਨਾਮ ਕੀ ਸਰ ਨੋ ਹੋਟਲ ਦਾ ਨਾਮ ਤੇ ਪਮ ਮੜਾ ਜਲਾ ਹੈ ਬਾਹਰ ਫਰੈਂਡ ਦਾ ਕੋ ਬੋਰਡ ਜੇ ਛੋਟਾ ਜੇ ਹੈ ਤੇ ਬੇਸਿਕਲੀ ਘਰ ਹੀ ਹੈ ਘਰ ਨੂੰ ਥੋੜਾ ਉਹ ਤਾਂ ਹੈ ਮੋਡੂ ਜੀ ਸਹੀ ਤਰਾਜੂਗਾ ਜੀ ਹਾਂ ਸਾਡੇ ਤਰਾਜੂਗਾ ਜੀ